Waheguru ji ਕਾ khalsa, waheguru ji ਕੀ ਫਤਿਹ। ਫਤਿਹ। ਸਾਡੇ ਇੱਕ ਮਾਸੀ ਜੀ ਹੈਗੇ ਜਿਹੜੇ ਕਿ punjab 'ਚ ਰਹਿੰਦੇ ਆ, ਤੇ ਕਈ ਸਮੇਂ ਤੋਂ ਅਸੀਂ ਜਦ ਵੀ ਮਤਲਬ ਉਹ ਕੋਈ ਵੀ ਤਿਉਹਾਰ ਮਨਾਉਂਦੇ ਆ, ਕੋਈ ਰੀਤ ਕਰਦੇ ਆ, ਤੇ ਮੈਨੂੰ ਮਤਲਬ ਕਈ ਔਡ ਜਿਹਾ ਲੱਗਦਾ ਹੈ। ਤੇ ਮੈਂ ਉਹ ਹਮੇਸ਼ਾ ਕਹਿੰਦਾ ਕਿ ਅਸੀਂ ਸਿੱਖਾਂ 'ਚ ਇਹ ਨਹੀਂ ਕਰਦੇ, ਅਸੀਂ ਸਿੱਖਾਂ 'ਚ ਉਹ ਨਹੀਂ ਕਰਦੇ, ਤੇ ਇਹ ਤਾਂ ਦੂਜੇ ਕਰਦੇ ਆ। ਤੇ ਉਹ ਹਮੇਸ਼ਾ ਹੀ ਕਹਿੰਦੇ ਅਸੀਂ ਵੀ ਤਾਂ ਉਹਨਾਂ 'ਚੋਂ ਹੀ ਆਏ ਆ, ਅਸੀਂ ਸਾਡੇ ਵੀ ਤਾਂ ਬਜ਼ੁਰਗ ਉਹਨਾਂ ਵਿੱਚ ਹੀ ਸੀਗੇ, ਸਿੱਖ ਵੀ ਤਾਂ ਉਹਨਾਂ 'ਚੋਂ ਹੀ ਪੈਦਾ ਹੋਏ ਆ। ਉਹ ਹਮੇਸ਼ਾ ਇਹ ਤਰਕ ਦਿੰਦੇ ਆ। ਗੱਲ ਇੱਦਾਂ ਦੀ ਆ ਕਿ ਮੈਂ ਕੁਝ ਹੋਰ ਲੋਕਾਂ ਨਾਲ ਵੀ ਗੱਲ ਕੀਤੀ, ਉਹ ਉਹ ਵੀ ਇਹੀ ਗੱਲ ਕਰਦੇ ਕਿ ਸਾਡਾ ਪਿਛੋਕੜ ਤਾਂ ਹਿੰਦੂ ਸੀਗਾ। ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਰਦਾ, ਜੇ ਅਸੀਂ ਪਿੱਛੋਂ ਉਹ ਸੀਗੇ, ਠੀਕ ਹੈ, ਜੇ ਸਾਡੇ ਬਜ਼ੁਰਗ ਉਹ ਸੀਗੇ, ਤੇ ਅਸੀਂ ਫਿਰ ਉੱਥੇ ਕਿਉਂ ਰੁਕੀਏ, ਅਸੀਂ ਹੋਰ ਪਿੱਛੇ ਚਲੇ ਜਾਂਦੇ ਹਾਂ। ਸਾਡੇ ਬਜ਼ੁਰਗ ਤਾਂ ਬਾਂਦਰ ਸੀਗੇ ਤੇ ਅਸੀਂ ਆਪਣੇ ਨੂੰ ਬਾਂਦਰ ਮੰਨ ਲਈਏ? ਨਹੀਂ ਨਾ। ਇੱਕ ਟਰਾਂਸਫਰਮੇਸ਼ਨ ਹੁੰਦਾ ਹੈ ਹਮੇਸ਼ਾ ਹੀ। ਅਸੀਂ ਜਿਸ ਸਕੂਲ ਤੋਂ ਆਉਂਦੇ ਹਾਂ ਉਸ ਸਕੂਲ ਬਾਰੇ ਜਾਣੀ ਜਾਂਦੇ ਹਾਂ। ਜ਼ੇਵੀਅਰਸ ਤੋਂ ਕੋਈ ਪੜ੍ਹਿਆ ਆ, ਕੋਈ ਕੈਂਬਰਿਜ ਤੋਂ ਪੜ੍ਹਿਆ ਆ, ਕੋਈ ਆਕਸਫੋਰਡ ਤੋਂ ਪੜ੍ਹਦਾ ਆ, ਤੇ ਸਾਰੇ ਦੇ ਆਪਣੇ ਆਪਣੇ ਸਕੂਲ ਹੁੰਦੇ, ਯਾਨੀ ਸਕੂਲ ਆਫ ਥਾਟ, ਯਾਨੀ ਕਿ ਸਕੂਲ 'ਚ ਤੁਸੀਂ ਪੜ੍ਹ ਕੇ ਆਏ ਹੋ, ਉਹ ਸਕੂਲ ਦੇ ਬਾਰੇ ਹੈਗਾ ਹੈ। ਇੱਕ ਸਕੂਲ ਅਸੀਂ ਛੱਡਦੇ ਹਾਂ ਤਾਂ ਕਾਲਜ ਵੀ ਚਲੇ ਜਾਂਦੇ ਹਾਂ, ਕਾਲਜ ਹੈ, ਯੂਨੀਵਰਸਿਟੀ ਹੈ, ਸਭ ਦੇ ਵੱਖ-ਵੱਖ ਨਾਮ ਹੈਗੇ, ਤੇ ਟਰਾਂਸਫਰਮੇਸ਼ਨ ਹੁੰਦਾ ਰਹਿੰਦਾ ਸਾਡਾ, ਠੀਕ ਹੈ। ਅਸੀਂ ਕਈ ਬੱਚੇ ਹੁੰਦੇ ਜਿਹੜੇ ਇੱਕ ਸਕੂਲ 'ਚ ਪੜ੍ਹਦੇ ਆ ਦੂਸਰੀ, ਚੌਥੀ, ਪੰਜਵੀਂ ਤੱਕ, ਫਿਰ ਉਹ ਸਕੂਲ ਛੱਡ ਵੀ ਦਿੰਦੇ ਆ, ਕੋਈ ਹੋਰ ਸਕੂਲ ਲੈ ਲੈਂਦੇ ਆ। ਉੱਦਾਂ ਹੀ ਸਾਡੀ ਸਿੱਖਿਆ, ਸਾਡੀ ਸਿੱਖਿਆ ਕੀ ਹੈ? ਸਾਡਾ ਜਨਮ guru ਦੇ ਘਰ ਹੋਇਆ, ਸਾਡੇ ਬਜ਼ੁਰਗਾਂ ਦਾ ਜਨਮ guru ਦੇ ਘਰ ਹੋਇਆ। ਉਹ ਪਿੱਛੋਂ ਕੀ ਸੀਗੇ? ਜੇ ਅਸੀਂ ਪਿੱਛੇ ਜਾਈਏ ਤੇ ਆਪਣਾ ਪਹਿਲਾ ਬਜ਼ੁਰਗ ਅਸੀਂ Guru nanak ਨੂੰ ਜੋ ਮੰਨ ਲਈਏ, ਚਲੋ Guru Nanak Sahib ji ਨੂੰ ਆਪਣਾ ਪਹਿਲਾ ਬਜ਼ੁਰਗ ਮੰਨ ਲਈਏ, ਤੇ ਉਸ ਬਜ਼ੁਰਗ ਨੇ ਤਾਂ ਉਹ ਮਤ ਲਿਆ ਹੀ ਨਹੀਂ, ਉਹਨਾਂ ਨੇ ਤਾਂ ਜਨੇਊ ਧਾਰਨ ਕੀਤਾ ਹੀ ਨਹੀਂ, ਤੇ ਉਹਨੇ ਤਾਂ ਉਸ ਪੰਥ 'ਚ ਗਏ ਹੀ ਨਹੀਂ। ਤੇ ਸਾਡਾ ਪਿਛੋਕੜ ਉਹਨਾਂ ਦੇ ਮਾਪਿਓ ਹੋਣਗੇ, ਉਹਨਾਂ ਦੇ ਮਾਤਾ ਪਿਤਾ ਕਿਸੇ ਫਲਸਫੇ ਨੂੰ ਮੰਨਦੇ ਹੋਣਗੇ, ਲੇਕਿਨ Guru Nanak Sahib ji ਨੇ ਤਾਂ ਫਲਸਫਾ ਨਹੀਂ ਮੰਨਿਆ ਨਾ। ਉਹਨਾਂ ਨੇ ਆਪਣਾ ਫਲਸਫਾ ਘੜਿਆ, ਆਪਣਾ ਫਲਸਫਾ ਚਲਾਇਆ ਸੰਸਾਰ 'ਚ, ਆਪਣਾ ਸਿੱਕਾ ਮਾਰਿਆ, ਹੈ ਨਾ, ਆਪਣੀ ਸੋਚ ਚਲਾਈ। ਉਸ ਸੋਚ ਤੇ ਅਸੀਂ ਚੱਲੇ, ਸਾਡੇ ਬਜ਼ੁਰਗ ਚੱਲੇ, ਸਾਡਾ ਹਾਲੇ ਪਤਾ ਨਹੀਂ, ਹਾਂਜੀ, ਸਾਡੇ ਬਜ਼ੁਰਗ ਉਸ ਸੋਚ ਤੇ ਚੱਲੇ ਤਾਂ ਅਸੀਂ ਇੱਥੇ ਆਏ।
ਤੇ ਸਾਡਾ ਪਿਛੋਕੜ ਫਿਰ ਦੂਜਾ ਧਰਮ ਕਿੱਦਾਂ ਹੋ ਗਿਆ? ਨਹੀਂ, ਅਸੀਂ ਇਸ ਹੀ ਗੁਰੂ ਨਾਨਕ ਦੇ ਚਰਨਾਂ 'ਚ ਹੀ ਜੰਮੇ ਆ, ਇੱਥੇ ਹੀ ਜੰਮੇ ਹੋਏ ਆ ਤੇ ਅਸੀਂ ਬੜੇ ਖੁਸ਼ਨਸੀਬ ਹੈਗੇ ਆ ਜੇ ਸਾਡਾ ਜਨਮ ਸਿੱਖੀ 'ਚ ਹੋਇਆ। ਹਾਂਜੀ, ਇਹ ਉਸ ਨਿਰੰਕਾਰ ਦੇ ਪੰਥ 'ਚ ਹੋਇਆ, ਉਸ ਪਰਮਾਤਮਾ ਦੇ ਪੰਥ 'ਚ ਹੋਇਆ ਤੇ ਅਸੀਂ ਆਪਣੀ ਕਿਸਮਤ ਆਪ ਖਰਾਬ ਕਰ ਲਈ। ਸਾਡੇ ਮਾਸੀ ਜੀ ਅੱਜ ਵੀ ਕਰਦੇ ਹੋ ਤੇ ਠੀਕ ਹੈ, ਕਰਦੇ ਰਹਿਣ, ਕੀ ਕਰ ਸਕਦੇ ਹਾਂ। ਤੇ ਜਿਹੜੇ ਸਿੱਖੀ 'ਚ ਹੈਗੇ ਆ ਉਹ ਅੱਜ ਵੀ ਉਹੀ ਸਾਰੀ ਚੀਜ਼ਾਂ ਕਰੀ ਜਾ ਰਹੇ ਨੇ ਜਿਹੜੇ ਕਿ ਉਸ ਪਿਛਲੇ ਪੁਰਾਣੀ ਮੱਤ ਵਿੱਚ ਸੀ ਕਰਦੇ ਸੀਗੇ। ਤੇ ਫਰਕ ਕੀ ਪਿਆ ਫਿਰ ਉਹਨਾਂ ਦੇ ਜੀਵਨ 'ਚ? ਉਹਨਾਂ ਨੇ ਕੀ ਧਾਰਨ ਕਰ ਲਿਆ ਸੀ? guru ਧਾਰਨ ਕਰਨਾ ਯਾਨੀ guru ਦੀ ਮੱਤ ਨੂੰ ਧਾਰਨ ਕਰਨਾ ਹੈ। ਇਹ ਨਹੀਂ ਕਿ ਕਿਰਪਾਨ, ਸ੍ਰੀ ਸਾਹਿਬ, ਗਾਤਰਾ ਤੇ ਕੱਛਾ ਪਾ ਲਿਆ ਤੇ ਅਸੀਂ ਕੜਾ ਪਾ ਲਿਆ ਤੇ ਅਸੀਂ guru ਧਾਰਨ ਕਰ ਲਿਆ। ਨਹੀਂ, guru ਧਾਰਨ ਕਰਨਾ ਯਾਨੀ guru ਦੀ ਮੱਤ ਨੂੰ ਧਾਰਨ ਕਰਨਾ ਹੈ। ਤੇ guru ਦੀ ਮੱਤ ਕੀ ਕਹਿ ਰਹੀ ਹੈ? guru ਦੀ ਮੱਤ ਇਹੀ ਕਹਿ ਰਹੀ ਹੈ ਨਾ ਕਿ ਅਸੀਂ ਦੋਨਾਂ ਚੋਂ ਕਿਸੇ ਚ ਵੀ ਨਹੀਂ ਆ, ਨਾ ਇਸ ਪਾਸੇ ਨਾ ਉਸ ਪਾਸੇ, ਨਾ ਭਗਵੇ ਨੂੰ ਤੇ ਨਾ ਹੀ ਹਰੇ ਨੂੰ, ਅਸੀਂ ਨਹੀਂ ਮੰਨਦੇ। ਕਿਉਂ? ਉਹ ਤੁਹਾਡਾ ਰਸਤਾ ਹੈ, ਕਿਉਂਕਿ ਤੁਸੀਂ ਤੁਹਾਡੀ ਸੋਚ ਆਪਣੀ ਜਗ੍ਹਾ ਤੇ ਹੈ। ਅਸੀਂ ਯਾਨੀ ਅਸੀਂ ਨਿਰੋਲ ਹੈਗੇ ਹਾਂ, ਸਿੱਖ ਪੰਥ ਨਿਰੋਲ ਬਣਾਇਆ ਹੋਇਆ, ਯਾਨੀ ਉਹ ਸਿਰਫ ਤੇ ਸਿਰਫ ਉਸ ਅਕਾਲ ਦਾ ਹੈਗਾ, ਉਸ waheguru ਦਾ ਹੈਗਾ ਤੇ waheguru ਤੋਂ ਇਲਾਵਾ ਉਹ ਕਿਸੇ ਦਾ ਨਹੀਂ ਹੈ। ਤੇ waheguru ਤਾਂ ਇੱਕ ਉਪਨਾਮ ਹੈਗਾ ਆ ਜਿਹੜੇ ਸਾਡੇ ਗੁਰੂਆਂ ਨੇ ਦਿੱਤਾ ਹੈ, ਉਸ ਨਰਾਇਣ ਨੂੰ, ਉਸ ਰਾਮ ਨੂੰ, ਉਸ ਹਰੀ ਨੂੰ, ਉਸ ਵਾਸੁਦੇਵ ਨੂੰ। ਇਹ ਤਾਂ ਸਾਰੇ ਉਪਨਾਮ ਹੈਗੇ ਨੇ ਨਾ, ਤੇ ਨਾਮ ਤਾਂ ਕੋਈ ਵੀ ਜਪਿਆ ਜਾਏ, ਹਨਾ। ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ।
ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ।
ਹੁਣ ਅਸੀਂ ਇਹਦੇ ਵਿੱਚ ਪਰਵਰਦਿਗਾਰ ਕਿਹਾ, ਨਾਮ ਪਰਵਰਦਿਗਾਰ ਦਾ, ਅਸੀਂ ਪਰਵਰਦਿਗਾਰ ਕਹਿ ਰਹੇ ਹਾਂ। ਤੇ ਨਾਮ ਜਪਣ ਚ ਕੋਈ ਕੋਈ ਕੁਤਾਹੀ ਨਹੀਂ, ਕੋਈ ਗਲਤੀ ਨਹੀਂ, ਸਾਰੇ ਨਾਮ ਜਪਣ। ਤੇ guru ਸਾਹਿਬ ਨੇ ਇਹੀ ਸਿੱਖਿਆ ਦਿੱਤੀ ਹੈ ਕਿ ਜੋ ਵੀ ਕਿਸੇ ਵੀ ਮਤ ਦਾ ਹੋਵੇ ਉਹ ਸੱਚਾ ਜੀਵਨ ਜੀਏ ਤੇ ਉਸ ਅਕਾਲ ਦੀ ਪੂਜਾ ਕਰੇ। ਤੇ ਅਸੀਂ ਤਾਂ ਡਿਊਟੀ ਲੈ ਲਈ ਆਪਣੀ, ਸਾਡੇ ਬਜ਼ੁਰਗਾਂ ਨੇ ਤੇ ਡਿਊਟੀ ਲਈ ਆ ਕਿ ਅਸੀਂ guru ਦੀ ਮੱਤ ਤੇ ਰਹਾਂਗੇ, guru ਦੀ ਮੱਤ ਧਾਰਨ ਕਰਾਂਗੇ ਤੇ guru ਦੀ ਮੱਤ ਨੂੰ ਸੰਸਾਰ 'ਚ ਫੈਲਾਵਾਂਗੇ। ਅਸੀਂ ਸਿਰਫ ਡਿਊਟੀ ਲੈ ਲਈ ਆ, ਡਿਊਟੀ ਕਰ ਨਹੀਂ ਰਹੇ। ਤੇ ਸਾਡੀ ਸਾਰੇ ਦੀ ਡਿਊਟੀ ਆ ਇਹ ਸੰਸਾਰ 'ਚ ਦੱਸਣ ਨੂੰ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ।
ਨਾ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ।
ਅਸੀਂ ਕਿਸੇ ਵੱਲ ਨਹੀਂ ਹੈ, ਅਸੀਂ ਸਿਰਫ ਇੱਕੋ ਸਾਡਾ ਪੱਖ ਆ, ਅਕਾਲ, ਉਸ ਅਕਾਲ ਦੇ ਡਿਊਟੀ ਕਰ ਰਹੇ ਹਾਂ। ਤੇ ਇਸ ਕਰਕੇ ਜਦ ਜਦ ਮਜ਼ਲੂਮ, ਕਮਜ਼ੋਰ, ਦੁਖੀ ਸਾਡੇ ਸਾਹਮਣੇ ਹੋਏਗਾ, ਅਸੀਂ ਉਹਦੀ ਰੱਖਿਆ ਕਰਾਂਗੇ, ਉਹਦੇ ਲਈ ਆਪਣਾ ਜਾਨ ਆਪਣੀ ਨਿਛਾਵਰ ਕਰ ਦਾਂਗੇ, ਪਿੱਛੇ ਨਹੀਂ ਹਟਾਂਗੇ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੁ ਨਾ ਛਾਡੇ ਖੇਤ। ਹਾਂਜੀ, ਦੀਨ ਦੁਖੀਆਂ ਲਈ, ਕਮਜ਼ੋਰਾਂ ਲਈ ਜਾਨਾਂ ਵਾਰਨ ਤੋਂ ਵੀ ਡਰਨਾ ਨਹੀਂ, ਸੱਚ ਲਈ ਖੜੇ ਰਹਿਣਾ, ਉਹੀ ਸ਼ੂਰਵੀਰ ਹੈਗਾ ਆ। ਤੇ ਸ਼ੂਰਵੀਰ ਬਣਨਾ ਆ। ਅਸੀਂ ਕਿਸੇ ਕੌਮ ਲਈ ਨਹੀਂ ਕਿ ਇਸ ਕੌਮ ਦੇ ਆ, ਉਸ ਕੌਮ ਦੇ ਆ, ਅਸੀਂ ਸਿਰਫ ਤੇ ਸਿਰਫ ਅਕਾਲ ਦੀ ਡਿਊਟੀ ਕਰਨੀ ਹੈ। ਤੇ ਉਸ ਅਕਾਲ ਦੀ ਡਿਊਟੀ ਲਈ ਸਾਡੇ ਆਪਣੇ ਪੰਥ ਵਿੱਚ ਗਲਤ ਹੋਏਗਾ ਤਾਂ ਉਹ ਵੀ ਸਾਨੂੰ ਬੋਲਣਾ ਹੈ, ਕਿਉਂਕਿ ਅਸੀਂ ਅਕਾਲ ਦੀ ਡਿਊਟੀ ਤੇ ਹੈਗੇ ਆ, ਕਿਸੇ ਬੰਦੇ ਦੀ ਡਿਊਟੀ ਤੇ ਨਹੀਂ, ਅਕਾਲ ਦੀ ਡਿਊਟੀ ਤੇ। ਤੇ ਅਕਾਲ ਸਾਨੂੰ ਜਿਹੜੀ ਡਿਊਟੀ ਤੇ ਲਗਾ ਕੇ ਬੈਠਾ ਹੈ ਨਾ, ਉਸ ਅਕਾਲ ਦੀ ਡਿਊਟੀ ਕਰੀਏ ਸੱਚੇ ਸੁੱਚੇ ਹੋ ਕੇ। ਇਹ ਨਾ ਸੋਚੀਏ ਕਿ ਸਾਡੀ ਬਰਾਦਰੀ ਦਾ ਹੈਗਾ, ਸਾਡੇ ਧਰਮ ਦਾ ਹੈਗਾ ਆ ਤੇ ਉਹ ਸਹੀ ਕਹਿ ਰਿਹਾ ਨਾ, ਜੋ ਗਲਤ ਆ ਸੋ ਗਲਤ ਹੈ। ਗੁਰੂ ਸਾਹਿਬ ਨੇ ਆਪਣੇ ਹੀ ਪਿਤਾ ਜੀ ਨਾਲ ਗੱਲਬਾਤ ਕੀਤੀ ਜਨੇਊ ਦੇ ਸਮੇਂ ਕਿ ਮੈਂ ਨਹੀਂ ਧਾਰਨ ਕਰੂੰਗਾ। ਆਪਣੇ ਪਿਤਾ ਜੀ ਨਾਲ ਉਹਨਾਂ ਨੇ ਗੱਲ ਕੀਤੀ, ਪਿਤਾ ਜੀ ਦੀ ਗੱਲ ਨਹੀਂ ਮੰਨੀ ਉਹਨਾਂ ਨੇ। ਤੇ ਅਸੀਂ ਅਸੀਂ ਸੱਚ ਲਈ ਖੜੇ ਨਹੀਂ ਹੁੰਦੇ, ਗੱਲ ਹੀ ਨਹੀਂ ਕਰਦੇ। ਸਾਨੂੰ ਵੀ ਸੱਚ ਲਈ ਖੜੇ ਹੋਣਾ ਪਏਗਾ, ਗੱਲ ਕਰਨੀ ਪਏਗੀ, ਚਾਹੇ ਉਹ ਸੱਚ ਕਿੰਨਾ ਵੀ ਕੌੜਾ ਹੋਵੇ। ਸੱਚ ਬੋਲਣ ਦਾ ਤਰੀਕਾ ਮਿੱਠਾ ਹੋਵੇ, ਸੱਚ ਤਾਂ ਕੌੜਾ ਹੀ ਹੁੰਦਾ, ਲੇਕਿਨ ਮਿੱਠੇ ਬੋਲਣਾ ਜੀ ਹਰ ਸੱਜਣ ਸੁਆਮੀ ਮੋਰਾ। ਸਾਡਾ ਗੁਰੂ ਕਹਿੰਦਾ ਮਿੱਠੇ ਮਿੱਠਾ ਬੋਲੋ, ਮਿੱਠੇ ਬੋਲਦੇ ਰਹੋ, ਮਿਠਾਈ ਲੋਕਾਂ ਤੱਕ ਵੰਡੋ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ ਫਤਿਹ।